ਮੇਰਾ ਖਿਆਲ ਅੰਦਰ ਉਹ ਲੱਗਾ।
ਹੈਗਾ ਜੀ ਹਸਪੀਟਲ ਸ਼੍ਰੀ ਗੁਰੂ ਰਵਿਦਾਸ ਚੈਰੀਟੇਬਲ ਹਸਪਤਾਲ banga, ਇਹ ਥਾਂਦੀਆਂ ਦੇ ਨਜ਼ਦੀਕ ਹੈ ਜੀ। ਥਾਂਦੀਆਂ banga ਥਾਣੇ 'ਚ ਪੈਂਦਾ ਜੀ, ਪਿੰਡ ਥਾਂਦੀਆਂ ਦੇ ਹੱਦ ਰਕਬਾ ਹੈਗਾ। ਤੇ ਇਹਨਾਂ ਦਾ ਕੋਈ ਇਹਦੀ ਮਿਸ਼ਨ ਨੇ, ਚੈਰੀਟੇਬਲ ਬੈਂਕ ਇਹਨਾਂ ਦੇ ਹਸਪੀਟਲ ਮਿਸ਼ਨ ਵਾਲਿਆਂ ਨੇ ਕੋਈ ਇੱਥੋਂ ਲੋਨ ਲਿਆ ਸੀਗਾ ਜੀ। ਲੋਨ ਲੈ ਕੇ ਇਹ ਆਪਣਾ ਹਸਪੀਟਲ ਚਲਾ ਰਹੇ ਸੀਗੇ। ਜਿਹੜੇ ਵੀ ਇਹ ਦੱਸਦੇ ਆ ਕਿ ਇਹਦੇ ਲੋਨ ਦੀਆਂ ਜਿਹੜੀਆਂ ਸਮੇਂ ਸਿਰ ਕਿਸ਼ਤਾਂ ਨਹੀਂ ਦੇ ਸਕੇ ਜੀ, ਤੇ ਇੱਕ 13 ਲੱਖ ਦਾ ਚੈੱਕ ਹੀ ਨਹੀਂ, ਥੋੜ੍ਹੇ ਦਿਨ ਮਹੀਨਾ ਕੁ ਪਹਿਲਾਂ ਹੀ ਨਹੀਂ ਬੰਦ ਕਰਨ ਵਾਲੇ ਇਹਨਾਂ ਨੂੰ ਨੋਟਿਸ ਕੱਢਿਆ ਸੀ ਤੇ 13 ਲੱਖ ਦਾ ਕੀ ਨਹੀਂ ਚੈੱਕ ਦਿੱਤਾ ਸੀਗਾ, ਜਿਹੜਾ ਚੈੱਕ ਵੀ ਦੱਸਦੇ ਕਿ ਬਾਉਂਸ ਹੋ ਗਿਆ ਸੀਗਾ। ਜਿਹੜੇ ਚੈੱਕ ਬਾਉਂਸ ਹੋਣ ਦੇ ਨਾਲ ਫਿਰ ਅੱਜ ਉਹ ਬੈਂਕ ਆਫੀਸਰ ਆਏ ਜੀ ਸਾਡੇ ਕੋਲ, ਦਵਿੰਦਰ ਸਿੰਘ, ਇਹਦੀ ਲਿਖਤੀ ਨੋਟਿਸ ਥਾਣੇ ਨੂੰ ਭੇਜਿਆ। ਉਹ ਲਿਖਤੀ ਨੋਟਿਸ ਦੇ ਅਨੁਸਾਰ ਤੇ ਸਾਨੂੰ ਕੋਈ ਗੜਬੜ ਨਾ ਹੋ ਜੇ ਜਾਂ ਕੋਈ ਇਹਨਾਂ ਦੇ ਨਾਲ ਕੋਈ ਹੱਥੋਂ ਪਾਈ ਨਾ ਹੋਵੇ ਜਾਂ ਕੋਈ ਪ੍ਰਸ਼ਾਸਨ ਨੂੰ ਜਾਂ ਕੋਈ ਨਾਅਰੇਬਾਜ਼ੀ ਧੱਕਾ ਜਾਂ ਉਹ ਗੱਲ ਨਾ ਹੋਵੇ, ਤੇ ਅਸੀਂ ਇੱਥੇ ਆਏ ਹਾਂ ਜੀ। ਜੋ ਸਾਡੀ ਡਿਊਟੀ ਬਣਦੀ ਹੈ ਵੀ ਸ਼ਾਂਤੀਪੂਰਵਕ ਹੋ ਜਾਵੇ ਕੰਮ ਦਾ ਪ੍ਰੋਸੈਸ। ਇਹੀ ਕਾਰਨ ਹੈ ਜੀ ਜਿਹੜਾ ਟਰਸਟ ਦਾ ਨਾ ਜੀ ਇਹ ਹਸਪੀਟਲ ਨੂੰ ਸੀਲ ਕੀਤਾ, ਕਿਉਂਕਿ ਉਹਨਾਂ ਦਾ ਜਿਹੜਾ 4.5 ਕਰੋੜ ਦੱਸਦੇ ਕਿ ਬਣਦਾ ਆ, ਜੋ ਬੈਂਕ ਮੈਨੇਜਰ ਸਾਹਿਬ ਦੱਸਦੇ ਆ, ਕਿ ਉਹ ਪੈਸਾ ਸਮੇਂ ਸਿਰ ਵਾਪਸ ਨਹੀਂ ਕਰ ਸਕੇ ਜੀ। 2.5 ਲੱਖ ਤੋਂ ਮੇਰੇ ਖਿਆਲ ਇਹਨੇ ਲੋਨ ਲਿਆ ਸੀਗਾ, ਉਹਦਾ ਅੱਜ ਤੱਕ ਜੋ ਕੁਛ ਹੈ।
ਹੁਣ ਹਸਪੀਟਲ ਸੀਲ?
ਹਾਂਜੀ, ਸੀਲ ਹੋ ਗਿਆ ਜੀ, ਮੋਹਰ ਲੱਗ ਗਈ ਹੈ ਜੀ, ਦਰਵਾਜ਼ੇ ਜਾ ਕੇ ਤੁਸੀਂ ਫੋਟੋ ਲੈ ਸਕਦੇ ਜੀ। ਤੇ
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਮਸਲਾ ਹੋਇਆ ਤੇ ਕਿਹੜੇ ਹਸਪਤਾਲ ਤੋਂ ਤੁਸੀਂ ਬਿਲੋਂਗ ਕਰਦੇ ਹੋ?
ਸਰ, ਇਹ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ।
ਕੀ ਗੱਲ ਹੋ ਗਈ, ਇੰਨੇ ਭਾਵੁਕ ਕਿਉਂ ਹੋ ਰਹੇ? ਡਾਕਟਰ ਸਾਹਿਬ, ਜਾਣਕਾਰੀ ਦਿਓ ਮੈਨੂੰ ਜੀ, ਕੀ ਹੋਇਆ ਹੈ? ਡਾਕਟਰ ਸਾਹਿਬ, ਡਾਕਟਰ ਦਾ ਇੱਕ ਦਿਲ ਤੇ ਜਿਗਰਾ ਬੜਾ ਵੱਡਾ ਹੁੰਦਾ। ਕੀ ਕੀ ਕਾਰਨ ਹੋ ਗਏ ਜਿਹੜੇ ਤੁਸੀਂ ਇੰਨੇ ਭਾਵੁਕ ਹੋ ਗਏ? ਡਾਕਟਰ ਸਾਹਿਬ, ਦੱਸੋ ਜਾਣਕਾਰੀ।
ਅਸੀਂ ਲੋਕਾਂ ਦੇ ਪੈਸੇ ਇਕੱਠੇ ਕਰ ਕਰਕੇ ਹਸਪਤਾਲ ਬਣਾਇਆ ਸੀ ਤਾਂ ਕਿ ਲੋਕਾਂ ਨੂੰ, ਗਰੀਬ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਅਸੀਂ ਆਪਣੇ ਘਰ ਦੇ ਘਰ ਵੀ ਬੈਂਕ ਕੋਲ ਰੱਖ ਕੇ ਉੱਥੇ ਵੀ ਲੋਨ ਲੈ ਲੈ ਕੇ ਅਸੀਂ ਇੱਥੇ ਲਾ, ਲੋਕਾਂ ਦਾ ਵੀ ਮੰਗ ਮੰਗ ਕੇ ਲਾਇਆ। ਔਰ ਬੈਂਕ ਦਾ ਸਾਡੇ ਕੋਲ ਲੋਨ ਸੀਗਾ, ਚਲੋ ਠੀਕ ਹੈ, ਸਾਡੇ ਪਹਿਲਾਂ ਕਰੋਨਾ ਕਰਕੇ ਸਾਡਾ ਕੰਮ ਨਹੀਂ ਚੱਲਿਆ ਪੂਰੀ ਤਰ੍ਹਾਂ, ਉਹਦੇ ਕਰਕੇ ਸਾਡੀ ਇੰਸਟਾਲਮੈਂਟ ਨਹੀਂ ਦੇ ਹੋਈਆਂ ਸਾਡੇ ਕੋਲ। ਔਰ ਅਸੀਂ ਦੋ ਤਿੰਨ ਵਾਰੀ ਟਾਈਮ ਲਿਆ ਬੈਂਕ ਤੋਂ, ਪਰ ਸਾਡੇ ਕੋਲ ਇੰਨੇ ਰਿਸੋਰਸਸ ਹੈ ਨਹੀਂ ਸੀਗੇ ਕਿ ਅਸੀਂ ਪੂਰੀ ਇਹਨਾਂ ਨੂੰ ਜਿਹੜੀ ਆ ਇੰਸਟਾਲਮੈਂਟ ਜਿਹੜੀ ਉਹ ਪੇ ਕਰ ਸਕੀਏ। ਔਰ ਅਸੀਂ ਹੁਣ 29 ਤਰੀਕ ਨੂੰ 1 ਲੱਖ ਰੁਪਈਆ ਇਹਨਾਂ ਨੇ ਕਿਹਾ ਵੀ ਜਮ੍ਹਾਂ ਕਰਾਓ, ਅਸੀਂ ਉਹ ਕਰਵਾ ਕੇ ਆਏ ਹਾਂ। ਹੁਣ ਵੀ ਇਹ ਕਹਿੰਦੇ ਸੀ ਵੀ ਕਰਵਾਓ, ਅਸੀਂ ਇਹਨਾਂ ਨੂੰ ਕਿਹਾ ਸੀ ਵੀ 29 ਤਰੀਕ ਤੱਕ ਅਸੀਂ 2-2.5 ਲੱਖ ਰੁਪਏ ਜਮ੍ਹਾਂ ਕਰਵਾ ਦਾਂਗੇ। ਔਰ ਇਹ ਫਿਰ 1 ਲੱਖ ਰੁਪਈਆ ਜਮ੍ਹਾਂ ਕਰਾਉਣ ਦੇ ਬਾਵਜੂਦ ਵੀ ਬਾਹਰ ਨੋਟਿਸ ਲੱਗ ਗਿਆ 11 ਤਰੀਕ ਦਾ। ਤੇ ਬਾਅਦ ਦੇ ਵਿੱਚ ਨੋਟਿਸ ਲਾਉਣ ਤੋਂ ਬਾਅਦ ਚ ਵੀ ਫਿਰ ਇਹ ਅੱਜ ਆ ਗਏ ਆ। ਤੇ ਸਵੇਰੇ ਮੈਨੂੰ SHO ਸਾਹਿਬ ਦਾ ਵੀ ਫੋਨ ਆਇਆ ਸੀ, ਕਹਿੰਦੇ ਕੀ ਆ ਸੀਗਾ ਜੀ, ਅਸੀਂ ਇੱਕ ਹਫ਼ਤੇ ਤੱਕ ਸਾਡੇ ਕੋਲ ਹੋਰ ਪਾਰਟੀਆਂ ਹੈਗੀਆਂ ਖਰੀਦਣ ਵਾਲੀਆਂ, ਵੀ ਅਸੀਂ ਉਹਨਾਂ ਨਾਲ ਸੈਟਿੰਗ ਕਰਕੇ ਤਾਂ ਅਸੀਂ ਇਹਨਾਂ ਦੀ ਪੇਮੈਂਟ ਚੁਕਾਉਣ ਨੂੰ ਤਿਆਰ ਬੈਠੇ ਹਾਂ। ਪਰ ਇਹਨਾਂ ਨੇ ਸਾਨੂੰ ਕਦੇ ਪੁਲਿਸ ਦੀਆਂ ਧਮਕੀਆਂ, ਕਦੇ ਤਹਿਸੀਲਦਾਰ ਦੀਆਂ ਧਮਕੀਆਂ ਦੇ ਦੇ ਕੇ ਉਹ ਨਾਲ ਗੁੰਡਾ ਸਟਾਫ ਲੈ ਕੇ ਆਏ ਹੋਏ ਆਪਣੇ। ਤੇ ਉਹਨਾਂ ਨੇ ਸਾਡੇ ਕੋਲੋਂ ਪੇਸ਼ੈਂਟ ਵੀ ਜਿਹੜੇ ਆ ਉਹ ਜ਼ਬਰਦਸਤੀ ਸਾਰੇ ਸਾਨੂੰ ਸ਼ਿਫਟ ਕਰਵਾਏ ਆ, ਕੋਈ ਕਿਤੇ ਹਸਪਤਾਲ ਗਿਆ, ਕੋਈ ਕਿਤੇ ਗਿਆ, ਔਰ ਸਾਨੂੰ ਵੀ ਨਹੀਂ ਲੋਕ ਲਾ ਕੇ ਬਾਹਰ ਕੱਢ ਦਿੱਤਾ।
ਤੁਹਾਡਾ ਕੀ ਨਾਂ ਆ ਤੇ?
ਮੈਂ ਡਾਕਟਰ VS ਬੱਲ ਹੈਗਾ, ਇੱਥੇ ਜਨਰਲ ਸੈਕਟਰੀ ਹੈਗਾ ਹਸਪੀਟਲ ਦਾ, ਔਰ ਮੈਂ ਜਨਰਲ ਫਿਜ਼ੀਸ਼ੀਅਨ ਹੈਗਾ ਇੱਥੇ। ਔਰ ਅਸੀਂ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਜਾ ਕੇ, ਡੋਰ ਟੂ ਡੋਰ ਜਾ ਕੇ 50 ਪਿੰਡਾਂ 'ਚੋਂ ਪੈਸੇ ਇਕੱਠੇ ਕਰਕੇ ਇੱਥੇ ਲਾਏ।
ਤੁਸੀਂ ਟਰਸਟ ਬਣਾਇਆ ਸੀਗਾ ਜਾਂ ਕਿ?
ਇਹ ਟਰਸਟ ਬਣਾਇਆ ਹੋਇਆ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪਤਾਲ ਦੇ ਨਾਂ ਤੇ।
ਪ੍ਰਧਾਨ ਕੌਣ ਹੈ ਜੀ?
ਹਾਂਜੀ, ਪ੍ਰਧਾਨ ਡਾਕਟਰ ਨਾਮਦੇਵ ਬੰਗੜ ਜੀ।
ਪ੍ਰਧਾਨ ਨਹੀਂ, ਉਹ ਟਰਸਟ ਦੇ ਕਿੰਨੇ ਮੈਂਬਰ ਹੈ?
ਸਾਡੇ 7 ਮੈਂਬਰ ਹੈ ਸਰ।
7 ਮੈਂਬਰ ਹੈ।
ਹਾਂਜੀ।
ਤੇ ਇੰਸਟਾਲਮੈਂਟ ਤੁਹਾਡੀਆਂ ਕਿੰਨੀਆਂ ਰਹਿੰਦੀਆਂ ਤੇ ਕਿੰਨਾ ਬਕਾਇਆ ਰਹਿੰਦਾ?
ਸਾਡਾ 3 ਕਰੋੜ 15 ਲੱਖ ਰੁਪਈਆ ਰਹਿੰਦਾ ਸੀਗਾ ਜੀ ਇਹਨਾਂ ਵੱਲ, ਤੇ ਅਸੀਂ 2.20 ਲਿਆ ਸੀ, ਅਸੀਂ ਉਹਦੇ ਵਿੱਚੋਂ 1 ਕਰੋੜ ਵਾਪਸ ਵੀ ਇਹਨਾਂ ਨੂੰ ਕਰ ਚੁੱਕੇ ਹੈਗੇ ਹਾਂ। ਔਰ ਕਰੋਨਾ ਕਾਲ 'ਚ ਤਕਰੀਬਨ ਹਸਪਤਾਲ ਦੋ ਸਾਲ ਹਸਪਤਾਲ ਬੰਦ ਨਾਲ ਦਾ ਹੀ ਰਿਹਾ, ਉਹਦੇ ਵਿੱਚ ਹਸਪਤਾਲ ਨਹੀਂ ਖੁੱਲਿਆ, ਠੀਕ ਹੈ ਜੀ, ਜਿਹਦੇ ਕਰਕੇ ਸਾਡਾ ਇਹ ਇੰਟਰਸਟ ਪੈਂਦਾ ਰਿਹਾ, ਪੈਂਦਾ ਪੈਂਦਾ ਸਾਡਾ ਇਹ ਜਿਹੜਾ ਲੋਨ ਕਾਫੀ ਵੱਧ ਗਿਆ।
ਹੁਣ ਪਰ ਮੰਥ ਕਿੰਨੀ ਕਿਸ਼ਤ ਸੀ?
ਹੁਣ ਇਹ 4 ਲੱਖ ਰੁਪਈਆ ਕਹਿੰਦੇ ਸੀ, ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਤੋਂ 2 ਲੱਖ ਰੁਪਈਆ ਲੈ ਲਓ ਵੀ ਅਸੀਂ ਉਹ ਦੇਣ ਨੂੰ ਤਿਆਰ ਹਾਂ, ਪਰ ਇਹ ਹਾਂਜੀ
ਮੈਂ ਇਹ ਪੁੱਛਦਾ, ਪਰ ਮੰਥ ਕਿੰਨੀ ਕਿਸ਼ਤ ਬਣਦੀ ਸੀਗੀ ਜਿਹੜੀ ਦੇਣੀ ਸੀ?
4 ਲੱਖ ਰੁਪਈਆ ਬਣਦੀ ਸੀ ਜੀ।
ਪਰ ਮੰਥ?
ਹਾਂਜੀ ਹਾਂਜੀ।
ਤੇ ਉਸ ਵੇਲੇ 2 ਕਰੋੜ ਰੁਪਇਆ ਲੋਨ ਲਿਆ ਸੀ ਤੁਸੀਂ?
2 ਕਰੋੜ 20 ਲੱਖ ਲਿਆ ਸੀਗਾ ਜੀ। ਹਾਂਜੀ।
2 ਕਰੋੜ 20 ਲੱਖ ਕਿਹੜੇ ਸਾਲ 'ਚ ਲਿਆ ਸੀ?
ਇਹ 2019 ਚ, 17 ਚ, ਹਾਂਜੀ, 2017 ਚ ਲਿਆ ਸੀਗਾ ਜੀ। ਹਾਂਜੀ।
ਅੱਛਾ, ਕਿੰਨਾ ਅਮਾਉਂਟ ਹੈ ਜਿਹੜਾ ਓਵਰ ਡਿਊ ਹੈ?
ਓਵਰਡਿਊ ਹੈਗਾ ਸੁਗਨਾ
1 ਕਰੋੜ।
1 ਕਰੋੜ ਦੇ ਲਗਭਗ ਹੈਗਾ, ਹਾਂਜੀ।
ਤੁਹਾਡਾ ਲੋਨ ਤੇ ਪ੍ਰਾਪਰਟੀ ਕਿੰਨੇ ਕੁ ਦੀ ਹੈਗੀ ਹੈ?
ਹਾਂਜੀ। ਪ੍ਰਾਪਰਟੀ ਇਹ 80 ਮਰਲੇ ਹੈਗੇ ਆ ਜੀ, ਵੱਡੇ ਜਿਹੜੇ ਹੈਗੇ ਆ। ਉਹ ਦੇਖੋ ਹੁਣ ਪੇਸ਼ੈਂਟ ਸਾਰੇ ਜਿਹੜੇ ਨਾ ਉੱਧਰ ਵੀ ਅਸੀਂ ਸ਼ਿਫਟ ਕਰਨ ਲੱਗੇ ਹੋਏ ਹਾਂ। ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਆ, ਹੁਣ ਸਵੇਰ ਦੇ ਆ ਕੇ ਬੈਠੇ ਆ ਇਹ। ਹੁਣ ਅਸੀਂ ਪੁਲਿਸ ਬੁਲਾਉਣ ਲੱਗੇ ਹਾਂ, ਅਸੀਂ ਤਹਿਸੀਲਦਾਰ ਨੂੰ ਬੁਲਾਵਾਂਗੇ, ਤੁਹਾਡੀ ਬੇਇੱਜ਼ਤੀ ਹੋਊਗੀ। ਅਸੀਂ ਆਹ ਸਾਨੂੰ ਧਮਕੀਆਂ ਦੇ ਦੇ ਕੇ।
ਕਿਹੜੀ ਬੈਂਕ ਤੋਂ ਤੁਸੀਂ ਲੋਨ ਲਿਆ ਸੀ?
ਇਹ ਪੰਜਾਬ ਨੈਸ਼ਨਲ ਬੈਂਕ ਦਾਣਾ ਮੰਡੀ banga ਤੋਂ ਲਿਆ ਸੀਗਾ ਜੀ, ਹਾਂਜੀ।
ਅੱਜ ਕਿਹੜੇ ਕਿਹੜੇ ਅਧਿਕਾਰੀ ਉਹਨਾਂ ਦੇ ਆਏ ਆ?
ਅੱਜ ਉਹਨਾਂ ਦੇ ਹੈਗੇ ਆ ਜੀ ਰਵਿੰਦਰ ਜੀ ਹੈਗੇ ਆ ਜੀ ਕਪੂਰਥਲਾ ਤੋਂ, ਤੇ PNB banga ਦੇ ਮੈਨੇਜਰ ਸਾਹਿਬ ਹੈਗੇ ਆ ਗਗਨਪ੍ਰੀਤ ਸਿੰਘ ਜੀ, ਤੇ ਬਾਕੀ ਉਹਨਾਂ ਦੇ ਨਾਲ ਉਹ ਏਜੰਸੀਆਂ ਵਾਲੇ ਬੰਦੇ ਹੈਗੇ ਆ ਜੀ। ਹਾਂਜੀ ਹਾਂਜੀ।
ਕਿੱਥੇ ਲੈ ਕੇ ਚੱਲੇ ਤੁਹਾਨੂੰ?
ਪਤਾ ਨਹੀਂ।
ਪਤਾ ਨਹੀਂ। ਤੇ ਬਿਮਾਰ ਆ ਤੁਸੀਂ?
ਹਾਂਜੀ।
ਕੀ ਹੋਇਆ?
ਆਪਰੇਸ਼ਨ ਹੋਇਆ।
ਹੈ?
ਆਪਰੇਸ਼ਨ ਹੋਇਆ।
ਆਪਰੇਸ਼ਨ ਹੋਇਆ?
ਹਾਂਜੀ।
ਕੀ ਨਾਂ ਆ?
ਸਨੇਹਲਤਾ।
ਸੁਨੀਲ।
ਹਾਂਜੀ।
ਕੀ ਨਾਂ ਆ ਤੁਹਾਡਾ?
ਸ਼ੇਰ ਅਲੀ।
ਸ਼ੇਰਲੀ ਜੀ, ਕਾਹਦੇ ਲਈ ਤੁਹਾਨੂੰ ਉੱਥੇ ਸ਼ਿਫਟ ਕਰਨ ਲੱਗੇ ਆ?
ਪਤਾ ਨਹੀਂ ਸਰ ਕੋਈ।
ਹਾਂਜੀ ਸਰ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ ਤੇ ਮੈਂ ਇਸ ਹਸਪੀਟਲ ਦੇ ਵਿੱਚ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਦੇ ਵਿੱਚ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹਸਪਤਾਲ ਥਾਂਦੀਆਂ ਵਿੱਚ ਤੇ ਐਜ ਏ OT assistant 24 ਘੰਟੇ ਡਿਊਟੀ ਕਰਦਾ ਸੀ ਜੀ।
ਕਿਹੜੇ ਹਸਪੀਟਲ 'ਚ? ਕਿਹੜੀ ਸੰਸਥਾ ਹੈ ਆਪਣੀ ਤੁਹਾਡੀ?
ਸਰ, ਸਾਡੇ ਵੱਲੋਂ ਜਦੋਂ ਅਸੀਂ ਆਏ ਹਾਂ, 2021 ਦੇ ਵਿੱਚ ਹਸਪੀਟਲ 'ਚ ਪ੍ਰਵੇਸ਼ ਕੀਤਾ। 2021 ਦੇ ਜਿਹੜੇ ਜਨਵਰੀ ਦੀ ਸੇਲ ਸੀ, ਉਹ ਕਾਫੀ ਘੱਟ ਸੀ, ਨੀਅਰ ਅਬਾਊਟ 31,000 ਰੁਪਈਆ, ਤੇ ਅਗਲੇ ਜਿਹੜੇ 11 ਮਹੀਨਿਆਂ ਦੀ ਸੇਲ ਸੀਗੀ, ਉਹ ਲਿਖਤੀ ਰੂਪ ਦੇ ਵਿੱਚ ਸਾਡੇ ਕੋਲ 98 ਲੱਖ ਰੁਪਈਆ ਸੀ। ਠੀਕ ਹੈ ਜੀ। ਅੱਛਾ, ਹੁਣ ਇੰਨੀ ਮਿਹਨਤ ਦੇ ਬਾਵਜੂਦ ਵੀ ਨਤੀਜੇ ਤੁਹਾਡੇ ਸਾਹਮਣੇ ਆ ਜੀ।
ਨਹੀਂ, ਜੇ 98 ਲੱਖ ਸੀ ਤੇ ਬੈਂਕ ਦਾ 1 ਕਰੋੜ ਰੁਪਈਆ ਰਹਿੰਦਾ, 4 ਲੱਖ ਰੁਪਈਆ ਉਹ ਦੱਸਦੇ ਆ ਕਿ ਪਰ ਮੰਥ ਜਿਹੜਾ ਸਾਡਾ ਕਿਸ਼ਤ ਬਣਦੀ ਹੈ। ਤੇ ਉਹ ਵੀ ਜੇ ਆਪਾਂ
ਸਰ, ਈਵਨ ਕਿ ਚਲੋ ਤੁਹਾਨੂੰ ਇੱਦਾਂ ਵੀ ਦੱਸ ਦਿੰਦੇ ਆ ਕਿ ਈਵਨ ਅਸੀਂ ਜਦੋਂ ਆ ਕੇ ਇਹਨਾਂ ਦੇ ਹਾਲਾਤ ਇੱਥੇ ਦੇਖੇ ਕਿ ਇਹਨਾਂ ਤੋਂ ਤਾਂ ਬੈਂਕ ਦੀ ਕਿਸ਼ਤ ਵੀ ਵਾਪਸ ਨਹੀਂ ਹੋ ਰਹੀ, ਤਾਂ ਅਸੀਂ ਆ ਕੇ ਸਾਥੀਆਂ ਨੇ, ਮਿੱਤਰ ਸੱਜਣ, ਸਾਡੀਆਂ ਭੈਣਾਂ ਭਰਾਵਾਂ ਇਕੱਠੇ ਹੋ ਕੇ ਇੱਕ ਸੰਸਥਾ ਬਣਾਈ, ਸ਼੍ਰੀ ਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਸੁਸਾਇਟੀ, ਜਿਹਦੇ ਰਾਹੀਂ ਅਸੀਂ ਹਸਪੀਟਲ ਦੇ ਵਿੱਚ ਜਿੱਦਣ ਪ੍ਰਵੇਸ਼ ਕੀਤਾ ਸੀ, ਵਿਹੜੇ 'ਚ ਫਰਸ਼ ਤੱਕ ਨਹੀਂ ਸੀ, ਕੰਧਾਂ ਤੇ ਰੰਗ ਨਹੀਂ ਸੀ, ਕੋਈ water cooler, geyser, heater, inverter, ਮਤਲਬ ਸਹੂਲਤ ਪੱਖੋਂ ਵਾਂਝਾ ਸੀ, ਇਮਾਰਤ ਜ਼ਰੂਰ ਸੀ। ਸਾਨੂੰ ਨਹੀਂ ਪਤਾ ਜਿਹਦਾ ਇੰਨਾ ਪੈਸਾ ਆਇਆ, ਉਹ ਮੈਨੇਜਮੈਂਟ ਨੇ ਕਿਸ ਹਿਸਾਬ ਨਾਲ ਇਹਦੀ ਕੀਤੀ ਆ, ਇਹਨਾਂ ਕੋਲ ਸਹੀ ਤਰੀਕੇ ਨਾਲ ਵੰਡ ਨਹੀਂ ਹੋਇਆ, ਚੱਲ ਨਹੀਂ ਹੋਇਆ ਜਾਂ ਕਿੱਦਾਂ।
ਨਹੀਂ, ਤੁਹਾਡੇ ਇਹ ਕਹਿਣ ਦਾ ਮਤਲਬ ਕਿ ਮੈਨੇਜਮੈਂਟ ਦੇ ਵਿੱਚ ਕਮੀ ਆ ਜਾਂ ਕਿ ਇਹਦੇ ਲਈ ਕੋਈ ਹੋਰ ਵੀ ਪੈਸਾ ਆਉਂਦਾ ਸੀਗਾ ਜੇ ਹਸਪੀਟਲ ਦੇ?
ਹਾਂ ਜਾਂ ਹਾਂ ਸਰ, ਹਸਪੀਟਲ ਲਈ ਜਿਹੜੇ ਅਸੀਂ 70 ਮੈਂਬਰ ਆ, ਉਹ ਸਾਡੇ ਕੋਲ ਰਿਕਾਰਡ ਪਏ ਆ। ਸਾਡੀ ਸਭਾ ਜਿਹੜੀ ਆ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਸੁਸਾਇਟੀ, ਉਹਦੇ ਇਸ ਵੇਲੇ ਮੇਰੇ ਨਾਲ ਕੈਸ਼ੀਅਰ ਭਾਜੀ ਹਨ ਤੇ ਇਹ ਸਾਥੀ ਸਾਰੇ ਮੇਰੇ ਮੈਂਬਰ ਖੜੇ ਆ। ਹਰੇਕ ਮੈਂਬਰ 500 ਰੁਪਇਆ ਮੰਥਲੀ ਦਿੰਦਾ ਸੀ ਕਿ ਹਸਪੀਟਲ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਪਗ੍ਰੇਡ ਕਰ ਲਈਏ।
ਬਟ ਇੰਨੀ ਮਿਹਨਤ ਦੇ ਬਾਵਜੂਦ, ਲੱਖਾਂ ਰੁਪਈਆ ਸਾਡਾ ਲੱਗਣ ਦੇ ਬਾਵਜੂਦ ਵੀ, ਸਭਾ ਦਾ ਲੱਗਣ ਦੇ ਬਾਵਜੂਦ ਵੀ ਜੇ ਅੱਜ ਆਹ ਦਿਨ ਦੇਖਿਆ ਤਾਂ ਦੁੱਖ ਲੱਗਦਾ ਜੀ। ਬਾਕੀ ਜਿਹੜੀ ਮੈਨੇਜਮੈਂਟ ਦੀ ਗੱਲ ਆ, ਉਹ ਤੁਸੀਂ ਉਹਨਾਂ ਨਾਲ ਸਵਾਲ ਜਵਾਬ ਕਰ ਚੁੱਕੇ ਆ, ਦੁਨੀਆ ਜਾਣਦੀ ਆ, ਸਾਡੀ ਪਿੱਠ ਸਾਨੂੰ ਦਿਸਦੀ ਨਹੀਂ ਹੁੰਦੀ ਪਰ ਲੋਕ ਜਾਣਦੇ ਆ। ਠੀਕ ਹੈ ਜੀ।
ਨਹੀਂ, ਤੁਸੀਂ ਕੀ ਕਹੇ, ਤੁਹਾਡੇ ਮਨ ਦੇ ਸ਼ੰਕਾ ਇਹ ਹੈ ਕਿ ਕੀ ਘਪਲਾ ਹੋਇਆ ਇਸ ਦੇ ਵਿੱਚ?
ਨਹੀਂ ਸਰ, ਘਪਲੇ ਦੀ ਗੱਲ ਨਹੀਂ, ਇਹਨਾਂ ਤੋਂ ਮੈਨੇਜ ਨਹੀਂ ਕਰ ਹੋਇਆ ਬਸ, ਮੈਂ ਤਾਂ ਇਹ ਕਹੂੰਗਾ ਕਿ ਨਹੀਂ ਮੈਨੇਜ ਨਹੀਂ।
ਮੈਨੇਜ ਕਿੱਦਾਂ ਕੀਤਾ ਜਾਂਦਾ?
ਸਰ, ਮੈਨੇਜ ਕੀਤਾ ਜਾਂਦਾ ਜਿੱਦਾਂ ਅਸੀਂ ਆਏ ਆ, ਪ੍ਰਵੇਸ਼ ਕੀਤਾ ਸੀ, ਉਹ ਜ਼ੀਰੋ ਤੇ ਸੀ ਕੰਮ ਸਾਰਾ ਕੁਝ। ਅਸੀਂ ਆ ਕੇ ਇੰਨਾ ਕੁਝ ਕਰ ਸਕਦੇ ਹਾਂ, ਜਿਨ੍ਹਾਂ ਮੁੰਡਿਆਂ ਨੂੰ ਕੋਈ ਸੈਲਰੀ ਨਹੀਂ, ਕੋਈ ਕੁਝ ਨਹੀਂ, ਦਿਲ 'ਚ ਇੱਛਾ ਹੋਣੀ ਚਾਹੀਦੀ ਹੈ।
ਤੁਸੀਂ ਇਹ ਮੈਨੇਜ ਕਰ ਲਿਆ, ਇੱਕ ਡਾਕਟਰ ਜਿਹੜੇ ਇਸ ਨੂੰ ਟਰਸਟ ਨੂੰ ਚਲਾ ਰਹੇ ਆ, ਕੀ ਉਹ ਮੈਨੇਜ ਨਹੀਂ ਕਰ ਸਕੇ?
ਸਰ, ਲੋਨ ਇੰਨਾ ਜ਼ਿਆਦਾ ਸੀ ਕਿ ਮੈਨੇਜ ਕਰਨਾ ਔਖਾ ਸੀ। 4 ਲੱਖ ਰੁਪਇਆ ਕਿਸ਼ਤ ਕੱਢਣੀ ਮਹੀਨੇ ਦੀ ਬਹੁਤ ਵੱਡੀ ਗੱਲ ਹੈ।
ਤੁਸੀਂ ਦੱਸਦੇ ਆ ਕਿ ਇਹਨੂੰ 11 ਮਹੀਨਿਆਂ 'ਚ 98 ਲੱਖ ਪ੍ਰੋਫਿਟ ਦੇ ਉੱਤੇ ਲੈ ਕੇ ਗਏ ਆ।
ਹਾਂਜੀ ਸਰ, ਕਰੋਨਾ ਕਾਲ ਦੀ ਗੱਲ ਹੈ ਇਹ, ਅਸੀਂ 2021 ਦੀ ਗੱਲ ਕਰਦੇ ਪਏ।
ਠੀਕ ਹੈ, ਬਿਲਕੁਲ ਕਰੋਨਾ ਗੱਲ
ਕੀ ਸਮਝਦੇ ਹੋ ਵੀ ਖਰਚਾ ਜ਼ਿਆਦਾ ਸੀਗਾ, ਕਮਾਈ ਘੱਟ ਸੀ?
ਹਾਂ ਸਰ, ਇਹ ਕਹਿ ਲਓ ਕਿ ਲੋਨ ਦੀ ਰਕਮ ਬਹੁਤ ਵੱਡੀ ਸੀ, ਚਾਦਰ ਤੋਂ ਵੱਧ ਪੈਰ ਪਸਾਰਨ ਨਾਲ ਫਿਰ ਨੁਕਸਾਨ ਹੀ ਹੁੰਦੇ ਆ।
ਨਹੀਂ, ਮੈਂ ਤੁਹਾਡੇ ਨਾਲ ਇਹੀ ਗੱਲ ਕਰਨਾ ਚਾਹੁੰਦਾ ਸੀਗਾ, 4 ਲੱਖ ਕਿਸ਼ਤ ਬਣਦੀ ਹੈ ਜੇ 98 ਲੱਖ ਹਸਪੀਟਲ ਪ੍ਰੋਫਿਟ ਦੇ ਵਿੱਚ ਆ ਤੇ 12 ਚੌਕ 48 ਲੱਖ ਰੁਪਈਆ ਉਹਦਾ ਬਣਦਾ, ਤੇ ਉਹ ਬਾਕੀ ਤਾਂ ਫਿਰ ਪ੍ਰੋਫਿਟ 'ਚ ਫਿਰ ਪੈਸੇ ਕਿੱਥੇ ਗਏ?
ਸਰ, ਇਹ ਸਵਾਲ ਤੁਸੀਂ ਕਰ ਸਕਦੇ, ਮੈਨੇਜਮੈਂਟ ਵਾਲੇ ਸਾਹਮਣੇ ਹੈ ਜੀ। ਅਸੀਂ ਤਾਂ ਆਪਣਾ ਦੇਖੋ, ਮੈਂ ਉਹਨਾਂ ਸਾਥੀਆਂ ਲਈ ਬੋਲਿਆ ਕਿ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ, 70 ਮੈਂਬਰ ਭੈਣਾਂ ਭਰਾਵਾਂ ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਲਾਇਆ ਇੱਥੇ ਆ ਕੇ ਹਸਪਤਾਲ ਨੂੰ। ਲੋਕਾਂ ਤੋਂ ਪੁੱਛ ਲਓ ਤੁਸੀਂ, ਲੋਕ ਤੁਹਾਨੂੰ ਦੱਸਣਗੇ ਕਿ ਇੱਥੇ ਕੀ ਸੀਗਾ ਤੇ ਕੀ ਹੋਇਆ ਬਾਅਦ ਚ।
ਅੱਜ ਇੰਨਾ ਪੈਸਾ ਲਾਉਣ ਦੇ ਬਾਵਜੂਦ ਕੀ ਮਨ ਦੇ ਵਿੱਚ ਕੀ ਬਲਬਲੇ ਹੈ?
ਬਲਬਲੇ ਇਹ ਆ ਕਿ ਦੁਖੀ ਹੋ ਰਹੇ ਆ ਇਸ ਵੇਲੇ, ਅੰਦਰ ਰੋ ਰਿਹਾ ਕਿ ਅਸੀਂ ਜਾ ਰਹੇ ਹਾਂ, ਹਸਪੀਟਲ ਬੰਦ ਹੋ ਰਿਹਾ, ਕਿਉਂਕਿ ਮਹਾਰਾਜ ਦਾ ਨਾਂ ਆ, ਮਹਾਰਾਜ ਦੇ ਨਾਂ ਤੇ ਇਹ ਸਾਨੂੰ ਬੜਾ ਦੁੱਖ ਲੱਗਦਾ ਇਹ ਗੱਲ ਮਹਾਰਾਜ।
ਕੀ ਦੇਖਦੇ ਹੋ ਵੀ ਇਹ ਭਵਿੱਖ ਹੁਣ ਕੀ ਹੋਏਗਾ
ਨਹੀਂ, ਮੈਂ ਇੱਕ ਸਵਾਲ ਤੁਹਾਡਾ ਕਰਨਾ ਚਾਹੁੰਦਾ, ਕੀ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਇਹੋ ਜਿਹੇ ਅਦਾਰੇ ਖੋਲ੍ਹਣੇ ਚਾਹੀਦੇ ਆ?
ਹਾਂਜੀ, ਚੈਰੀਟੇਬਲ ਖੋਲ੍ਹਣੇ ਚਾਹੀਦੇ ਜੀ, ਚੈਰੀਟੇਬਲ ਨਹੀਂ ਚੈਰੀਟੇਬਲ ਖੋਲ੍ਹਣੇ ਚਾਹੀਦੇ ਆ। ਜਿੰਨੇ ਵੀ ਸਾਡੇ ਆਲੇ ਦੁਆਲੇ ਹਸਪਤਾਲ ਆ, ਕੋਈ ਇੱਦਾਂ ਨਹੀਂ ਕਰਦਾ, ਗੁਰੂਆਂ ਦੇ ਨਾਂ ਤੇ ਖੋਲ੍ਹ ਜ਼ਰੂਰ ਲਈਦੇ ਆ, ਪਰ ਗੁਰੂਆਂ ਵਾਲੀ ਗੱਲ ਨਹੀਂ ਕਰਦੇ ਅਸੀਂ, ਸਾਨੂੰ ਲੋੜ ਆ।
ਨਹੀਂ, ਤੁਸੀਂ ਚੋਰੀ ਟੇਬਲ ਦੀ ਗੱਲ ਕੀਤੀ ਹੈ।
ਸਰ ਤੁਸੀਂ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਤੁਸੀਂ ਆਲੇ ਦੁਆਲੇ ਦੇ ਸਾਰੇ ਜਿੰਨੇ ਵੀ ਚੈਰੀਟੇਬਲ ਹਸਪੀਟਲ ਆ, ਉਹ ਜਸਟ ਚੈਰੀਟੇਬਲ ਆ, ਲਿਖਿਆ ਚੈਰੀਟੇਬਲ ਆ, ਅੰਦਰ ਜਾ ਕੇ ਪਤਾ ਲੱਗਦਾ। ਪਰ ਇਹ ਹਸਪੀਟਲ ਉਹ ਹਸਪਤਾਲ ਸੀ ਜਿੱਥੇ ਅਸੀਂ ਇੱਕ 14,000 ਚ ਆਪਰੇਸ਼ਨ ਕਰਦੇ ਸੀ, ਟੋਟਲ ਵਿੱਚੇ ਲੈਬੋਰਟਰੀ ਟੈਸਟ, ਵਿੱਚੇ ਸਾਰਾ ਕੁਛ, ਸਭ ਕੁਛ ਕਰਦੇ ਸੀ। ਅੱਛਾ, ਈਵਨ ਇੱਦਾਂ ਦੇ ਪੇਸ਼ੈਂਟ ਵੀ ਆਏ ਆ ਕਿ ਜਿਨ੍ਹਾਂ ਤੋਂ ਪੈਸਾ ਹੀ ਨਹੀਂ ਲਿਆ। ਅੱਛਾ, ਲੋਕ ਇੱਥੇ ਆਉਂਦੇ ਸੀ ਚੈਰੀਟੇਬਲ ਦੀ ਆਸ ਨਾਲ ਕਿ ਚੈਰੀਟੇਬਲ ਆ, ਉਹਨਾਂ ਨੂੰ ਸਾਨੂੰ ਮਦਦ ਵੱਧ ਕਰਨੀ ਪੈਂਦੀ ਸੀ, ਉਹਦੇ ਰਿਗਾਰਡ ਪੈਸਾ ਉਨਾ ਕਮਾ ਨਹੀਂ ਸਕੇ ਜਿੰਨਾ ਵਾਪਸ ਕਰਨਾ ਸੀ।
ਇਸ ਵੇਲੇ ਹਸਪੀਟਲ ਦੀ ਪ੍ਰਾਪਰਟੀ ਕਿੰਨੀ ਕੁ
ਸਰ ਹੁਣੀ ਹੈਗੇ ਜੀ ਮੇਰੇ ਨਾਲ, ਡਾਕਟਰ ਸਾਹਿਬ ਆ ਜਾਓ, ਆ ਜਾਓ।
ਜਾਂ ਕੀ ਸਮਝਦੇ ਹੋ ਕਿ
ਸਰ, ਅਸੀਂ ਹਜੇ ਵੀ ਬੈਂਕ ਤੋਂ ਥੋੜਾ ਟਾਈਮ ਮੰਗ ਰਹੇ ਸੀ, ਰਿਕੁਐਸਟ ਕੀਤੀ ਸੀਗੀ ਕਿ ਹੰਭਲਾ ਮਾਰਦੇ ਹਾਂ, ਫਿਰ ਅਸੀਂ ਪਲਾਨ ਵੀ ਬਣਾਏ ਸੀ, ਪਰ ਬੈਂਕ ਸਾਨੂੰ ਟਾਈਮ ਨਹੀਂ ਦੇ ਰਹੀ। ਤੇ ਹੁਣ ਉਹਨਾਂ ਵਾਸਤੇ ਵੀ ਜੇ ਸਾਡੇ ਕੋਲ ਸਮਾਂ ਹੀ ਨਹੀਂ, ਅਸੀਂ ਕੀ ਕਰ ਸਕਦੇ ਹਾਂ?
ਨਹੀਂ, ਉਹਨਾਂ ਨੇ ਕੋਈ ਪਹਿਲਾਂ ਤੁਹਾਨੂੰ ਨੋਟਿਸ ਲਿਖ
ਸਰ, ਨੋਟਿਸ ਤਾਂ ਆਉਂਦੇ ਸੀ, ਪਰ ਇਹ ਮੈਨੇਜਮੈਂਟ ਦੇ ਹੱਕ ਦੀ ਗੱਲ ਹੈ ਜੀ, ਇਹ ਮੈਨੇਜਮੈਂਟ ਨਾਲ ਗੱਲ ਕਰੋ ਤਾਂ ਵਧੀਆ ਗੱਲ ਹੈ।
ਫਿਰ
ਵੈਸੇ ਹਾਂ, ਅਸੀਂ ਸਾਰੇ ਇਲਾਕੇ ਦੇ ਲੋਕਾਂ, ਸਾਰੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦੇ ਜਿਨ੍ਹਾਂ ਸਾਡਾ ਇੰਨਾ ਸਾਥ ਦਿੱਤਾ, ਪਰ ਅਸੀਂ ਮਾਫੀ ਚਾਹੁੰਦੇ ਹਾਂ ਕਿ ਅਸੀਂ ਇਹਨੂੰ ਰਨ ਨਹੀਂ ਕਰ ਸਕੇ।
ਇੱਕ ਵਾਰੀ ਫਿਰ ਇਹ ਦੱਸੋ, ਮੈਂ ਪੁੱਛਣਾ ਚਾਹੁੰਦਾ ਕਿ ਇਹੋ ਜਿਹੇ ਅਦਾਰੇ ਖੋਲ੍ਹਣੇ ਚਾਹੀਦੇ ਗੁਰੂਆਂ ਪੀਰਾਂ ਦੇ ਨਾਂ ਦੇ ਉੱਤੇ?
ਸਰ, ਖੋਲ੍ਹਣੇ ਚਾਹੀਦੇ ਆ, ਲੇਕਿਨ ਉਹਨਾਂ ਦੀ ਸੋਚ ਤੇ ਚੱਲਣਾ ਵੀ ਚਾਹੀਦਾ। ਖੋਲ੍ਹਣਾ ਨਹੀਂ ਕਿ ਅਸੀਂ ਗੁਰੂ ਨਾਨਕ ਹਸਪੀਟਲ ਖੋਲ੍ਹ ਦਿੱਤਾ ਤੇ ਬਾਅਦ ਦੇ ਵਿੱਚ ਅਸੀਂ ਉੱਥੇ ਮਰੀਜ਼ਾਂ ਦੀ ਛਿੱਲ ਲਾਈਏ, ਜਾਂ ਅਸੀਂ ਰਵਿਦਾਸ ਮਹਾਰਾਜ ਦਾ ਖੋਲ੍ਹ ਦਿੱਤਾ ਜਾਂ, ਪਰ ਇਹ ਹਸਪੀਟਲ ਦੀ ਮੈਂ ਗਾਰੰਟੀ ਲੈਂਦਾ ਕਿ ਪਿਛਲੇ 3 ਸਾਲਾਂ ਦੇ ਵਿੱਚ ਅਸੀਂ ਉਹ ਕੁਛ ਕੀਤਾ ਲੋਕਾਂ ਲਈ ਜੋ ਆਮ ਹਸਪਤਾਲ ਨਹੀਂ ਕਰ ਸਕਦੇ।
ਤੇ ਲੋਕ ਇਸ ਵੇਲੇ ਖੜਨਗੇ ਨਹੀਂ ਤੁਹਾਡੇ ਜਿਨ੍ਹਾਂ ਲਈ ਕਿ ਤੁਸੀਂ ਕੀਤਾ?
ਸਰ, ਲੋਕ ਖੜਦੇ ਆ, ਲੋਕਾਂ ਕਰਕੇ ਤਾਂ ਹਸਪੀਟਲ ਇੱਥੇ ਤੱਕ ਪਹੁੰਚਿਆ। ਲੋਕ ਖੜਦੇ ਆ, ਮੈਨੇਜਮੈਂਟ ਵੀ ਖੜਦੀ ਆ, ਪਰ ਲੋਨ ਅਮਾਉਂਟ ਬਹੁਤ ਵੱਡੀ ਹੈ, ਸਾਨੂੰ ਰਲ ਕੇ ਹੰਭਲਾ ਮਾਰਨਾ ਪਊਗਾ ਜੇ ਬਚ ਸਕੇ।
ਨਹੀਂ, ਜਿਸ ਤਰੀਕੇ ਕਿਹਾ ਜਾ ਰਿਹਾ ਕਿ ਮਤਲਬ ਅਸੀਂ ਲੋਨ ਜਿਹੜਾ ਆ ਉਹ 2 ਕਰੋੜ ਦੇ ਲਗਭਗ ਵਾਪਸ ਕਰ ਦਿੱਤਾ, 3 ਕਰੋੜ 20 ਲੱਖ ਲਿਆ ਸੀਗਾ ਇੱਕ ਜੀ, 1 ਲੱਖ 1 ਕਰੋੜ ਜਿਹੜਾ ਤੁਹਾਡੀ ਅਮਾਉਂਟ ਰਹਿੰਦੀ ਆ।
ਹਾਂਜੀ, ਨੀਅਰ ਅਬਾਊਟ ਸਰ ਹੋਇਆ। ਕਿਉਂਕਿ ਤੁਸੀਂ ਦੇਖੋ ਇਹਦੇ ਲਈ ਕੀ ਅਸੀਂ ਕਿੰਨਾ ਸੰਘਰਸ਼ ਕੀਤਾ ਕਿ ਇੱਕ ਸਟਾਫ ਨੇ ਵੀ ਰਲ ਮਿਲ ਕੇ ਇੱਕ ਕਿਸ਼ਤ ਇਹਨਾਂ 'ਚ ਯੋਗਦਾਨ ਪਾਇਆ ਕਿ ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ, ਕਿਸ਼ਤਾਂ ਮੋੜਨ ਲਈ ਬਹੁਤ ਜਦੋਜਹਿਦ ਕੀਤੀ। ਡਾਕਟਰ ਬਾਲ ਜੀ ਦਾ ਬਹੁਤ ਪ੍ਰਯਾਸ ਸੀ, ਇਹਨਾਂ ਨੇ ਬਹੁਤ ਯਤਨ ਕੀਤਾ। ਤੇ ਬਾਕੀ ਜਿਹੜੀ ਮੈਨੇਜਮੈਂਟ, ਸਾਡੇ ਲੋਕ ਜਿਹੜੇ ਆ ਸਰ, ਤੁਸੀਂ ਪੁੱਛਿਆ ਕਿ ਹਸਪੀਟਲ ਖੋਲ੍ਹਣੇ ਚਾਹੀਦੇ ਜਾਂ ਨਹੀਂ, ਸਾਡੇ ਲੋਕ ਕੀ ਕਰਦੇ ਆ, ਜਦੋਂ ਇਮਾਰਤ ਬਣਦੀ ਉਦੋਂ ਹੰਭਲਾ ਮਾਰ ਦਿੰਦੇ ਆ, ਤੇ ਇਹਨਾਂ ਹਸਪਤਾਲਾਂ ਨੂੰ ਰਨ ਕਰਨ ਲਈ ਖਰਚੇ ਬਹੁਤ ਜ਼ਿਆਦੇ ਆ।